ਕਿਵੇਂ? ਅੱਗ ਸੇਕਦੀ ਪਈ ਏਂ? ਚੱਲ ਸੇਕ ਲਈ। ਓ, ਓ। ਸ਼ਾਬਾਸ਼ ਈ। ਐਵੇਂ ਅੱਗ ਸੇਕੀਂਦੀ ਐ ਨਾ ਦੂਰੋਂ ਹੀ। ਇਹ ਮੋਲੀ ਦਾ ਸੂਟ ਸੀ ਪਹਿਲਾਂ ਨਾ, ਅਨਮੋਲ ਪਾਉਂਦੀ ਹੁੰਦੀ ਸੀ, ਪਰ ਹੁਣ ਇਹਨੂੰ ਆਣ ਲੱਗ ਗਿਆ। ਇਹਨਾਂ ਦੇ ਸੀ ਇਹ ਸਿਸਟਮ, ਇੱਕ ਜਿਹਨੂੰ ਕੱਪੜੇ ਛੋਟੇ ਆਣਗੇ, ਦੂਸਰਾ ਬਦਲ ਲਏਗਾ। ਅਨਮੋਲ ਸੁੱਤੀ ਪਈ ਐ ਤਿਆਰ ਹੋ ਕੇ। ਸੁੱਤੀ ਕਿਉਂ ਪਈ ਐ? ਸਕੂਲ ਨਹੀਂ ਜਾਣਾ? ਖੜਾ ਹੋ ਬੱਚੇ, ਬੱਚੇ ਖੜਾ ਹੋ।
ਬੈਲਟ ਪਾਣੀ।
ਅੱਛਾ, ਬੈਲਟ ਪਾਣੀ ਐ। 5 ਰੁਪਈਏ ਤੇ ਦੇ ਯਾਰ।
ਨਹੀਂ, ਨਹੀਂ।
ਚੀਜ਼ ਨਹੀਂ ਫਿਰ ਲੈਣੀ ਤੇਰੀ ਨੇ? ਚੀਜ਼ ਲੈ ਲਵੀਂ ਆਂਦੀ। ਫੜ। ਜਸਨੀਤ ਕਿੱਥੇ?
ਦੋ ਲੈਣੀਆਂ ਨੇ ਵਾਧੂ।
ਅੱਛਾ, ਜਸਨੀਤ ਕਿੱਥੇ?
ਜਸਨੀਤ ਅੰਦਰ ਹੈਗੀ।
ਅੰਦਰ ਗਈ। ਸੂਰਜ ਦੀਆਂ ਕਿਰਨਾਂ ਪੈਂਦੀਆਂ ਹੋਈਆਂ ਬਹੁਤ ਵਧੀਆ ਲੱਗ ਰਹੀਆਂ ਨੇ।
ਉਹ ਕੱਢੀ ਉਹ ਜਿਹੜੀ।
ਕੌਣ?
ਆਪਣੇ ਘਰੇ ਆਈ ਹੈ।
ਕੌਣ?
ਕਿਨ ਕਿਨ ਦੂਜੀ ਉਹ ਕਰਦੀ, ਉਹ ਆਂਦੀ ਸਵੇਰੇ।
ਕਿਹੜੀ?
ਜਿਹੜੀ, ਜਿਹੜੀ।
ਅੱਛਾ, ਚਿੜੀ।
ਉਹ ਉਹਦੇ ਵਿੱਚ ਆਂਦੀ।
ਚਿੜੀ ਆਂਦੀ ਜਿਹੜੀ ਨਾ?
ਹਾਂ।
ਉਹ ਉੱਥੇ ਆਂਦੀਆਂ ਨੇ ਚਿੜੀਆਂ, ਬੜਾ ਰੌਲਾ ਪਾਉਂਦੀਆਂ ਨੇ ਸਵੇਰੇ ਸਵੇਰੇ। ਜਸਨੀਤ ਚਾਵਲ ਖਾਂਦੀ ਪਈ ਸੀ। ਅਨਮੋਲ, ਚੱਲ ਸਕੂਲ ਚੱਲ।
ਮੈਂ ਬੈਗ ਪਾ।
ਬੈਗ ਆ ਪਾਇਆ, ਤੂੰ ਖੜੀ ਹੋ, ਖੜੀ ਹੋ। ਹੈਂ?
ਤੂੰ ਮੈਨੂੰ ਸੋਨੇ ਦੋ।
ਸੋਨੇ ਨਾ ਦੋ, ਚੱਲ ਸਕੂਲ ਚੱਲ। ਇਹ ਯੂਟਿਊਬ ਤੋਂ ਸਿੱਖ ਕੇ, ਯੂਟਿਊਬ ਤੋਂ ਸਿੱਖ ਕੇ ਤੇ ਮੈਨੂੰ ਗੱਲਾਂ ਕਰਨੀ।
ਪਾ ਕੇ ਜਾਣੇ।
ਚੱਲ, हमको सोने दो, ਹਿੰਦੀ, ਵੱਡੀ ਹਿੰਦੀ ਵਾਲੀ ਮੈਡਮ ਹੈ ਨਾ। ਤੂੰ ਗੰਦ ਬੜਾ ਪਾਣੀ ਐ।
ਦੂਜਾ ਬੈਗ ਦੋ। ਕੰਘਾ ਵੀ।
ਕੰਘਾ ਵੀ ਫੇਰ ਦੇਵੀਂ। ਬਸ ਬੜਾ।
ਚੱਲ, ਚੱਲ, ਚੱਲ। ਫੁੱਲ ਕਿੱਦਾਂ ਸੋਹਣੇ ਲਾਈ ਫਿਰਦੀ।
ਚੱਲ। ਸੀਵਨ ਕੱਢਣੀ, ਸੀਵਨ। ਇਹ ਤੇਰੇ ਵਾਲ ਹੀ ਐਵੇਂ ਨੇ ਬੱਲੂ।
ਮੂੰਹ ਧੋਣਾ ਪੈਣਾ ਉੱਥੋਂ।
ਚੱਲ ਨਿਕਲ ਜਾ। ਅਨਮੋਲ ਤੇ ਜਸਨੀਤ ਚੱਲੀਆਂ ਸਕੂਲ। ਮੂੰਹ ਧੋਣਾ ਰਹਿ ਗਿਆ ਨਾ, ਮੂੰਹ ਧੋਆ ਇਹਦਾ।
ਨਹੀਂ, ਹਾਂ, ਮੂੰਹ ਧੋਆ ਚੰਗਾ।
ਲੈ, ਆ ਚੀਕਾਂ ਮਾਰਨ ਤੇ ਹੋ ਗਈ। ਆ ਇੱਥੇ, ਇੱਥੇ ਧੋ ਲੈ। ਉਹ ਪਰਾਂ ਹੀ ਗਈ ਚਲੀ ਸਕੂਲੇ। ਅੱਜ ਐਤਵਾਰ ਤੇ ਨਹੀਂ ਗਾ। ਜਾ ਨਿਕਲ। ਚੱਲ ਜਾ, ਇੱਕ ਵਾਰੀ ਵੇਖ ਲੈਨੇ ਛੁੱਟੀ ਹੈਗੀ ਕਿ ਨਹੀਂ। ਜਾ, ਜਾ। ਛੁੱਟੀ ਹੈ ਅੰਬੀ, ਛੁੱਟੀ ਅੱਜ ਹੈ, ਛੁੱਟੀ ਅੱਜ। ਕਲੋਲ ਹੋ ਗਈ, ਅਨਮੋਲ ਨਾਲ ਕਲੋਲ ਹੋ ਗਈ। ਅੱਜ ਛੁੱਟੀ ਹੈ ਨਾ, ਰਹਿਣ ਦੇ, ਚੱਲ। ਅੱਜ ਘਰੇ ਰਹਿ, ਅੱਜ ਖੇਡ। ਸਿਰ ਪੀੜ ਹੋਈ ਜਾਂਦਾ ਹੈ। ਆ ਜਾਂਦੀ ਮੰਮੀ, ਆ ਜਾਂਦੀ ਹੈ, ਛੁੱਟੀ ਹੈਗੀ ਸਕੂਲ। ਰੁਕ ਜਾ ਪੁੱਤਰ, ਹੱਲੇ ਨਾ ਲਾ, ਕੀ ਪਤਾ ਲੱਗੇ ਖੜਾ ਵੇ। ਕੀ? ਕੀ?
ਕੀ ਆ ਗਿਆ? ਪਤਾ ਨਹੀਂ ਕੀ ਕਹੀ ਜਾਂਦੀ। ਰੁਕ ਜਾ, ਨਾ ਲਾ, ਨਾ ਲਾ। ਇਹ ਕਿਹੜੀ ਮਾਤਾ ਆ ਗਈ ਤੇਰੇ ਤੇ? ਆ ਗਈ ਤੇਰੀ ਮੰਮੀ। ਛੁੱਟੀ ਏ ਅੱਜ।
ਵੇਖਿਆ ਹੀ ਕੋਈ ਨਹੀਂ। ਉਹ ਕਿ ਸਕੂਲੇ ਚਲੇ ਗਏ ਜਵਾਕ ਸਕੂਲ।
ਅਨਮੋਲ ਨੂੰ ਤਾਂ ਛੁੱਟੀ ਏ ਤੇ ਅੱਜ ਫਿਰ ਘਰੇ ਰਹੇਗੀ, ਖੇਡੇਗੀ ਅੱਜ।
ਕਿਆ ਪੜ੍ਹਨਾ ਮੈਂ?
ਕਿਹਨੂੰ? ਇਹ ਲੈ, ਤੂੰ ਆ ਮੇਰੇ ਕੋਲ, ਲੈ ਲੈ। ਅੱਜ ਨਜ਼ਾਰੇ ਲੈਂਦੀ ਫਿਰ ਮੋਲੀ। ਛੁੱਟੀ।
ਟਾਈਮ ਖਾਧੀ ਆਣੀ ਆ।
ਹਾਂ, ਖਾ ਖਾ। ਇਹ ਇੰਜੋਏ ਕਰਦੇ ਪਏ ਨੇ ਛੁੱਟੀ ਦਾ। ਅਨਮੋਲ ਨੂੰ ਛੁੱਟੀ, ਜਸਨੀਤ ਐਵੇਂ ਇੰਜੋਏ ਕਰਦੀ ਵੀ ਨਾਲ। ਭੈਣ ਨਾਲ ਹੈਗੀ ਹੈ ਨਾ। ਇਹ ਕਹਿੰਦੀ ਹੈ ਕਿ ਮੈਨੂੰ ਗਾਣੇ ਚਲਾ ਦੇ ਸਪੀਕਰ ਤੇ, ਪਰ ਮੇਰੇ ਫੋਨ ਦੀ ਬੈਟਰੀ ਬੰਦ ਹੋਣ ਲੱਗਿਆ, ਫੋਨ 1% ਹੈ। ਹੁਣ ਮੈਂ ਕਿਵੇਂ ਚਲਾਵਾਂ, ਦੱਸੋ ਮੈਨੂੰ? ਬੰਦ ਹੋਵੇ ਫੋਨ। ਚਲੋ, ਜਦੋਂ ਤੱਕ ਲਾਈਟ ਨਹੀਂ ਆਉਂਦੀ, ਫਿਰ ਚਾਰਜ ਕਰਾਂਗੇ ਫੋਨ ਨੂੰ, ਉਦੋਂ ਤੱਕ ਫੋਨ ਵਲੌਗ ਬੰਦ। ਸ਼ਾਮ ਦਾ ਟਾਈਮ ਹੋ ਗਿਆ ਤੇ ਲਾਈਟ ਕਾਫੀ ਲੇਟ ਆਈ ਹੈ। ਵਾਹ, ਇਹ ਕੀ ਲਈ ਫਿਰਨੀ? ਫੁੱਲ? ਅੱਛਾ, ਉਧਰ ਜਸਨੀਤ ਰੋਈ ਜਾਂਦੀ ਹੈ ਤੇ ਪੱਠੇ ਲੈ ਕੇ ਆਏ ਸੀ। ਦੇਖੋ, ਸੂਰਜ ਗਿਆ ਥੱਲੇ।